ਸਾਡੀ ਹਰੇਕ ਨਵੀਂ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰੋ Punjab Topic YouTube channel ਤੇ ਘੰਟੀ ਨੱਪ ਕੇ ਹਰੇਕ ਵੀਡੀਓ ਦਾ ਅਗਾਊਂ ਸੁਨੇਹਾ ਲਓ।
ਸਰ, ਜਿੱਦਾਂ ਹੁਣ ਆਪਾਂ ਸਾਡੀ ਮੇਨ ਮੰਗ ਤਾਂ ਹੈਗੀ ਸਰ ਨਵੀਂ ਇੱਕ ਤੇ 9000 ਵੈਕੈਂਸੀਆਂ ਦੀ ਤੇ ਲਗਭਗ।
9000 ਵੈਕੈਂਸੀ?
ਹਾਂਜੀ ਸਰ, ਤੇ ਸਰ
ਨਹੀਂ, ਵੈਕੈਂਸੀਆਂ ਹੈਗੀਆਂ ਕਿ ਕ੍ਰੀਏਟ ਕਰਨੀਆਂ?
ਕ੍ਰੀਏਟ ਕਰਨੀ ਹੈ ਨਵੀਆਂ ਜੀ।
ਅੱਛਾ।
ਤੇ ਸਰ, ਜਿੱਦਾਂ ਹੁਣ ਸਰਕਾਰ ਨੂੰ ਸੱਤਾ 'ਚ ਆਏ ਨੂੰ ਲਗਭਗ 3.5 ਸਾਲ ਹੋ ਚੁੱਕੇ ਆ ਤੇ ਅਜੇ ਤੱਕ ਸਾਨੂੰ ਕੋਈ ਵੀ ਨਵੀਂ ਵੈਕੈਂਸੀ ਇਹਨੇ ਸਰਕਾਰ ਹੈ ਟੀਚਰਾਂ ਦੀ ਬਈ ਸਾਨੂੰ ETT ਦੀ ਕੋਈ ਦੇਖਣ ਨੂੰ ਨਹੀਂ ਮਿਲੀ। ਅਸੀਂ ਉਹੀ ਮੰਗ ਲੈ ਕੇ ਸਰ ਇੱਥੇ ਆਏ ਸੀ ਤੇ ਅੱਗੇ ਅਸੀਂ ਹੁਣ ਸਰ ਦੋ ਪਿੱਛੇ ਪੇਪਰ ਵੀ ਕਲੀਅਰ ਕਰ ਚੁੱਕੇ ਆ BS TET ਦੇ। ਲਗਭਗ 3.5 ਸਾਲ ਮਗਰ 1.5 ਸਾਲ ਸਰ ਰਹਿ ਗਿਆ ਤੇ ਆਪਾਂ ਇਲੈਕਸ਼ਨ ਦਾ ਸਮਾਂ ਕਰਕੇ ਚਲੀਏ ਇੱਕ ਸਾਲ ਹੈਗਾ ਜੀ। ਉਹ ਸਾਲ ਦੇ ਵਿੱਚ ਸਰ ਜੇ ਅਸੀਂ ਪੇਪਰ ਵੀ ਦੇਣਾ, ਅੱਗੇ ਜਾ ਕੇ ਜੋਬ ਤੇ ਵੀ ਜਾਣਾ, ਜੇ ਬਾਈ ਚਾਂਸ ਸਰਕਾਰ ਜਾਂਦੇ ਜਾਂਦੇ ਵੀ ਸਾਨੂੰ ਨੋਟੀਫਿਕੇਸ਼ਨ ਦਿੰਦੀ ਹੈ ਜੀ, ਉਹ ਗੱਲ ਚਲੀ ਨਹੀਂ ਅਗਲੀ ਸਰਕਾਰ, ਪਤਾ ਨਹੀਂ ਅੱਗੇ ਸਰਕਾਰ ਕਿਹੜੀ ਆਉਣੀ ਕਿਹੜੀ ਨਹੀਂ ਆਉਣੀ। ਫਿਰ ਸਰਕਾਰ ਜਿਹੜੀ ਵੀ ਅੱਗੇ ਆਉਂਦੀ ਉਹ ਲਾਸਟ ਤੇ ਜਾ ਕੇ 2-3 ਸਾਲ ਜਾਂ 4 ਸਾਲ।
ਤੁਸੀਂ ਇਸ ਸਰਕਾਰ ਨੂੰ ਤਾਂ ਇਹ ਕਹੋ ਵੀ ਤੁਸੀਂ ਹਨਾ ਤਾਂ ਹੀ ਵਧੀਆ ਕੰਮ ਕਰਨਗੇ ਤੁਹਾਡੇ ਲਈ।
ਹਾਂਜੀ ਨਹੀਂ
ਸਰ, ਅੱਗੇ ਵੀ ਯੂਥ ਨੇ ਹੀ
ਤੁਸੀਂ
ਹਾਂਜੀ।
ਬਣਾਇਆ ਸਰਕਾਰ।
ਜੇ ਤੁਸੀਂ ਕਹੋਗੇ ਅੱਗੇ ਪਤਾ ਨਹੀਂ ਕਿਹੜੀ ਆਉਣੀ ਕਿਹੜੀ ਨਹੀਂ, ਫਿਰ ਇਹਨਾਂ ਤੋਂ ਕੀ ਭਾਲਦੇ ਹੋ, ਹੈ ਨਾ? ਤੁਸੀਂ ਤਾਂ ਇਹੀ ਕਹੋ ਨਾ।
ਚਲੋ ਸਰ, ਉਹ ਤਾਂ ਚਲੋ
ਚਲ ਬੱਚੇ ਸਾਰੇ।
ਆਪਾਂ ਭਰੋਸਾ ਤਾਂ ਨਹੀਂ ਕੀਤਾ ਜਾ ਸਕਦਾ ਕੰਪਨੀ ਕਹਿ ਲਈਏ ਤਾਂ ਕਿਸੇ ਨੂੰ ਵੀ।
ਨਹੀਂ, ਕੱਲ ਇੱਥੇ ਮੰਤਰੀ ਜੀ ਆਏ ਸੀ, ਐਜੂਕੇਸ਼ਨ ਮਿਨਿਸਟਰ, ਉਹ ਤਾਂ ਲੋਕ ਬਹੁਤ ਖੁਸ਼ ਸੀ ਉਹਨਾਂ ਤੋਂ, ਸਾਰੇ ਟੀਚਰ ਬਾਗੋ ਬਾਗ ਸੀ। ਉਹ ਕਹਿੰਦੇ ਇਹੋ ਜਿਹਾ ਐਜੂਕੇਸ਼ਨ ਮਿਨਿਸਟਰ ਹੀ ਨਹੀਂ ਵੇਖਿਆ ਕਦੀ।
ਸਾਡੀ ਭਰਤੀ
ਆਹ ਦੇਖੋ ਜੀ, ਆਹ ਭੈਣਾਂ ਆਈਆਂ ਜੀ, ਇੱਕ ਭੈਣ ਸਾਡੀ ਬਿਮਾਰ ਹੋ ਗਈ ਜੀ।
ਸਰ, ਸਾਡੀ 3.5 ਸਾਲਾਂ ਤੋਂ ETT teacher ਦੀ ਕੋਈ ਭਰਤੀ ਨਹੀਂ ਆਈ। ਅਸੀਂ ਕਿਵੇਂ ਕਹਿ ਦਈਏ ਵੀ ਜਿਹੜੀ ਸਿੱਖਿਆ ਹੈ ਵੀ ਉਹ ਪੂਰੀ।